2 ਕਰੋੜ ਦੀ ਬੋਲੀ ਦੇ ਨਾਲ ਸੁਰਖੀਆਂ 'ਚ ਛਾਏ ਪਿੰਡ ਹਰਦੋਰਵਾਲ ਕਲਾਂ 'ਚ ਗੋਲੀਆਂ ਚੱਲੀਆਂ ਨੇ। ਮਾਮੂਲੀ ਬਹਿਸ ਤੋਂ ਗੱਲ ਇਸ ਹੱਦ ਤੱਕ ਵੱਧ ਗਈ ਕਿ ਦੋਵੇਂ ਧਿਰਾਂ ਦੇ ਵਿਚਾਲੇ ਝੜਪ ਹੋ ਗਈ ਅਤੇ ਫਿਰ ਇੱਕ ਧਿਰ ਦੇ ਕੁਝ ਮੈਂਬਰਾਂ ਦੇ ਵੱਲੋਂ ਦੂਸਰੇ ਧਿਰ ਦੇ ਵਿਅਕਤੀ ਦੇ ਘਰ ਤੇ ਜਾ ਕੇ ਤਾਬੜਤੋੜ ਗੋਲੀਆਂ ਚਲਾਈਆਂ ਗਈਆਂ ਨੇ। ਗੁਰਦਾਸਪੁਰ ਦੇ ਬਲਾਕ ਡੇਰਾ ਬਾਬਾ ਨਾਨਕ ਅਧੀਨ ਪੈਂਦੇ ਪਿੰਡ ਹਰਦੋਰਵਾਲ ਕਲਾਂ 'ਚ ਇੱਕ ਡੇਰੇ ਉੱਪਰ 6-7 ਹਮਲਾਵਰ ਆਏ ਅਤੇ ਉਹਨਾਂ ਨੇ ਘਰ ਦੇ ਮੈਂਬਰ ਤੇ ਗੋਲੀਆਂ ਚਲਾਈਆਂ ਅਤੇ ਟਰੈਕਟਰ ਦੀ ਭੰਨਤੋੜ ਵੀ ਕੀਤੀ ਗਈ। ਇਸ ਸੰਬੰਧੀ ਪਰਿਵਾਰ ਦੇ ਮੈਂਬਰਾਂ ਦਵਿੰਦਰ ਸਿੰਘ ਅਤੇ ਰਾਜਬੀਰ ਪੁਤਾਰਨ ਜੰਗਾ ਸਿੰਘ ਅਤੇ ਬੀਬੀ ਹਰਦੀਪ ਕੌਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਅਸੀਂ ਆਪਣੇ ਖੇਤਾਂ 'ਚੋਂ ਵਾਪਸ ਘਰ ਆ ਰਹੇ ਸੀ ਕਿ ਰਸਤੇ 'ਚ ਕੁਝ ਨੌਜਵਾਨ ਉਹਨਾਂ ਨਾਲ ਬਹਿਸਬਾਜ਼ੀ ਕਰਨ ਲੱਗ ਪਏ, ਪਰ ਅਸੀਂ ਉੱਥੇ ਆਪਣੇ ਘਰ ਆ ਗਏ। ਉਹਨਾਂ ਦੱਸਿਆ ਕਿ ਕੁਝ ਸਮੇਂ ਬਾਅਦ ਉਹ ਨੌਜਵਾਨ ਆਪਣੇ ਸਾਥੀਆਂ ਨੂੰ ਲੈ ਕੇ ਆਏ ਅਤੇ ਆਉਂਦੇ ਹੀ ਉਹਨਾਂ ਦੇ ਘਰ ਤੇ ਸਿੱਧੀਆਂ ਗੋਲੀਆਂ ਚਲਾ ਦਿੱਤੀਆਂ, ਪਰ ਕਿਸਮਤ ਨਾਲ ਉਹ ਬਚ ਗਏ। ਉਹਨਾਂ ਨੇ ਪ੍ਰਸ਼ਾਸਨ ਕੋਲੋਂ ਮੰਗ ਕਰਦਿਆਂ ਕਿਹਾ ਹੈ ਕਿ ਮੁਲਜ਼ਮਾਂ ਨੂੰ ਤੁਰੰਤ ਗ੍ਰਿਫਤਾਰ ਕੀਤਾ ਜਾਵੇ। ਘਟਨਾ ਦੀ ਸੂਚਨਾ ਮਿਲਦੇ ਹੀ ਮਾਲੇਵਾਲ ਪੁਲਿਸ ਚੌਂਕੀ ਦੇ ਇੰਚਾਰਜ ਏਐਸਆਈ ਆਪਣੀ ਪੁਲਿਸ ਟੀਮ ਦੇ ਨਾਲ ਮੌਕੇ ਤੇ ਪਹੁੰਚੇ। ਪੁਲਿਸ ਨੇ ਮੌਕੇ ਤੋਂ ਤਿੰਨ ਖੋਲ ਬਰਾਮਦ ਕੀਤੇ ਨੇ ਤੇ ਅਗਲੇਰੀ ਜਾਂਚ ਸ਼ੁਰੂ ਕਰ ਦਿੱਤੀ ਹੈ। ਇਸ ਸੰਬੰਧੀ ਮੌਕੇ ਤੇ ਪਹੁੰਚੇ ਏਐਸਆਈ ਨੇ ਦੱਸਿਆ ਕਿ ਉਹਨਾਂ ਨੇ ਤਿੰਨ ਕਾਰਤੂਸਾਂ ਦੇ ਖੋਲ ਬਰਾਮਦ ਕੀਤੇ ਅਤੇ ਉਹ ਮਾਮਲੇ ਦੀ ਜਾਂਚ 'ਚ ਜੁਟੇ ਹੋਏ ਨੇ। ਉਹਨਾਂ ਕਿਹਾ ਕਿ ਜਾਂਚ ਤੋਂ ਬਾਅਦ ਅਗਲੇਰੀ ਕਾਰਵਾਈ ਕੀਤੀ ਜਾਵੇਗੀ। ਇੱਥੇ ਇਹ ਵੀ ਜ਼ਿਕਰਯੋਗ ਹੈ ਕਿ ਪਿੰਡ 2 ਕਰੋੜ ਦੀ ਸਰਪੰਚੀ ਦੀ ਬੋਲੀ ਲੱਗਣ ਕਾਰਨ ਪੰਜਾਬ 'ਚ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ।
ਕੁਛ ਨਹੀਂ ਵੀਰ ਜੀ, ਬਾਹਰ ਹੋਇਆ ਝਗੜਾ, ਕੋਈ ਗੱਲ ਵੀ ਨਹੀਂ ਹੋਈ। ਇਹ ਘਰ ਆਣ ਕੇ ਦੱਸਣ ਦੇ ਵੀ ਇਦਾਂ ਉਹ ਲੰਘ ਕੇ ਗਏ, ਸਾਡੇ ਬੱਚੇ ਨਹੀਂ ਦੱਸਿਆ, ਸਾਨੂੰ ਪਤਾ ਵੀ ਨਹੀਂ। ਤੇ ਉਸੇ ਵੇਲੇ 5-7 ਮਿੰਟਾਂ ਦੇ ਵਿੱਚ ਹੀ ਆਣ ਕੇ ਸਾਡੇ ਇੱਥੇ ਬੂਹੇ ਗਾੜੀ ਇੱਥੇ ਆਏ ਨੇ ਤੇ ਉਹ ਕਹਿੰਦੇ ਪਾਪਾ ਉਹ ਮੁੰਡੇ ਲੈ ਕੇ ਆ ਗਿਆ ਭਾਈ। ਅਸੀਂ ਆਪ ਆਏ। ਮੈਂ ਕਿਹਾ ਚਲੋ ਬੱਚਿਆਂ ਵਾਂਗੂ ਸਮਝਾਉਣੇ ਆ ਵੀ ਇਦਾਂ ਨਹੀਂ ਕਰੀਦਾ, ਤੁਹਾਡੀਆਂ ਵੀ ਮਾਵਾਂ ਭੈਣਾਂ ਭੈਣ ਭਰਾ ਹੈਗੇ ਘਰ। ਮੈਂ ਆਣ ਕੇ ਕਿਹਾ ਹਾਂ ਵੀ ਤੁਹਾਡੇ ਘਰ ਮਾਂ ਪਿਓ ਕੋਈ ਨਹੀਂ ਹੈਗਾ, ਤੁਹਾਨੂੰ ਕੋਈ ਝਿੜਕਦਾ ਨਹੀਂ? ਕਹਿੰਦਾ ਮੇਰਾ ਕੋਈ ਨਹੀਂ ਹੈਗਾ ਮਾਂ ਪਿਓ। ਜੇ ਵੇਖੋ ਵੀਰ ਜੀ, ਨਾਲ ਧਮਕੀ ਦੇ ਕੇ ਗਿਆ ਉਹਨੇ, ਪਹਿਲਾਂ ਸਾਡੇ ਨਾਲ ਲਾਲਾ ਲਾਲਾ ਕਰਦਾ ਰਿਹਾ। ਮੈਂ ਕਿਹਾ ਮੈਨੂੰ ਗੋਲੀ ਮਾਰ। ਇਹ ਮੇਰੇ ਮਗਰ ਖਲੋਤੇ ਸੀ ਤੇ ਇਹਨਾਂ ਦੇ ਕੰਨਾਂ ਦੇ ਲਾਗੋਂ ਦੀ ਪੰਜ ਗੋਲੀਆਂ ਲੰਘਾਈਆਂ। ਜੇ ਇਹਨਾਂ ਨੂੰ ਵੱਜ ਜਾਂਦੀ ਤੇ ਫਿਰ ਕੌਣ ਜ਼ਿੰਮੇਵਾਰ? ਮੈਂ ਤੇ ਪਿੰਡ ਦਾ ਹੀ ਕਸੂਰ ਕੱਢੂੰਗੀ ਜਿਨ੍ਹਾਂ ਨੇ ਇਹੋ ਜਿਹੇ ਗੁੰਡੇ ਪਾਲੇ ਨੇ। ਪੰਚਾਇਤਾਂ ਕੀ ਨਹੀਂ ਕਰ ਸਕਦੀਆਂ ਵੀਰ ਜੀ, ਸਭ ਕੁਝ ਕਰ ਸਕਦੀਆਂ। ਬਸ ਇਹਨਾਂ ਨੇ ਇਹੋ ਹੀ ਨਸ਼ੇ ਕਰਕੇ ਇਧਰੋਂ ਦੀ ਆਉਂਦੇ ਨਸ਼ੇ ਲੈਣ, ਖਾ ਪੀ ਕੇ ਰੱਜ ਕੇ ਅੰਨੇ ਹੋਏ ਆਉਂਦੇ ਨੇ ਤੇ ਇਥੋਂ ਦੀ ਲਾਗੋਂ ਦੀ ਲੰਘਦੇ ਨੇ। ਸਾਡਾ ਨਿੱਕਾ ਜਿਹਾ ਬੇਟਾ ਮੇਰਾ ਉਹ ਕੁੜੀਆਂ ਨੇ ਨਾਲ ਚੁੱਕਿਆ ਸੀ, ਜੇ ਉਹਨੂੰ ਗੋਲੀ ਵੱਜ ਜਾਂਦੀ ਅਸੀਂ ਕਿੱਥੇ ਜਾਂਦੇ? ਇਹ ਮੈਂ ਤੇ ਪੰਚਾਇਤ ਨੂੰ ਕਹੂੰਗੀ, ਸ਼ਿਕਾਇਤ ਲਾਉਂਗੀ ਇਹ ਰਵਾਲਾਂ ਵਾਲਿਆਂ ਨੂੰ ਵੀ ਅੱਜ ਅਸੀਂ ਸੇਫ ਨਹੀਂ। ਸਾਨੂੰ ਧਮਕੀ ਵੀ ਦੇ ਕੇ ਗਿਆ ਵੀ ਜੇ ਅੱਜ ਰਾਤ ਨੂੰ ਆਈ ਤੇ ਤੈਨੂੰ ਗੋਲੀ ਮਾਰ ਕੇ ਤੈਨੂੰ ਮੈਂ ਮਾਰਨਾ ਹੀ ਮਾਰਨਾ।
ਕਿੰਨੇ ਜਣੇ ਆਏ?
ਸੱਤ ਜਾਣੇ ਹੈਗੇ ਸੀ, ਦੋਵਾਂ ਕੋ ਪਿਸਤੌਲ ਹੀ, ਪੰਜ ਗੋਲੀਆਂ ਇਹਨਾਂ ਨੇ ਫੈਕ ਕੱਢੀਆਂ ਨੇ ਮੇਰੇ ਘਰ ਵਾਲੇ ਦੇ। ਜੇ ਕੱਲ ਨੂੰ ਕੋਈ ਨੁਕਸਾਨ ਹੋ ਗਿਆ, ਮੈਂ ਸਾਰੀ ਪੰਚਾਇਤ ਵਿੱਚ ਸਾਰੇ ਇਹਨਾਂ ਪਿੰਡ ਵਾਲਿਆਂ ਦਾ ਹੀ ਨਾਂ ਲਾਉਣਾ ਵੀ ਜਿਨ੍ਹਾਂ ਨੇ ਗੁੰਡੇ ਪਾਲੇ ਨੇ। ਇਹ ਕੀ ਨਹੀਂ ਕਰ ਸਕਦੇ ਅੱਜ ਕੱਲ ਪੰਚਾਇਤਾਂ? ਬਸ ਇਹਨਾਂ ਨੂੰ ਵੋਟਾਂ ਨਹੀਂ ਮਤਲਬ ਆ ਤਾਂ ਬਾੜੋ ਇਹਨਾਂ ਕੋ ਖਤਰਾ ਸਾਨੂੰ। ਅਸੀਂ ਸੇਫ ਨਹੀਂ ਆ ਇੱਥੇ ਰਵਾਲਾਂ ਵਿੱਚ, ਅਸੀਂ ਰਹਿ ਕੇ ਸੇਫ ਨਹੀਂ ਆ ਪਿੰਡ 'ਚ, ਅਸੀਂ ਕਿੱਥੇ ਜਾਈਏ?
ਅਸੀਂ ਨਹੀਂ ਸੇਫ ਇੱਥੇ। ਮੈਂ ਪੰਚਾਇਤ ਨੂੰ ਨਹੀਂ ਤੇ ਅਸੀਂ ਜਿੱਦਣ ਵੋਟਾਂ ਲੈਣ ਆਏ, ਅਸੀਂ ਗਾੜੀਓਂ ਪੈ ਜਾਣਾ ਜੇ।
ਆਏ ਇੱਥੇ ਤੇ ਮੈਂ ਉਹਨਾਂ ਨੂੰ ਇਹ ਗੱਲ ਆਖੀ ਵੀ ਬ੍ਰਦਰ ਹੈ ਮੇਰਾ, ਚਲੋ ਮਾਫੀ ਮੈਂ ਮੰਗ ਲੈਣਾ ਇਹਦੇ ਮੁੰਡੇ ਦੀ। ਉਹ ਇੱਕ ਮੁੰਡਾ ਆਂਦਾ ਵੀ ਸਗੋਂ ਮਾਫੀ ਤੇ ਮੰਗਣ ਡਿਆ ਤੇ ਉਹਨੇ ਸੋਚਿਆ ਵੀ ਨਹੀਂ, ਇਹ ਮਾਫੀ ਉਹਦੇ ਕੋਲ ਮੰਗਾਉਣੀ ਹੈ। ਉਹ ਬਾਹਿਆ ਇੱਥੇ ਸਾਡਾ ਟਰੈਕਟਰ ਖੜਾ, ਟਰੈਕਟਰ ਦੇ ਉੱਤੇ ਦਾਤਰ ਮਾਰ ਕੇ ਤੇ ਆਂਦਾ ਵੀ ਤੂੰ ਪਿੰਡ ਆਈ, ਅਸੀਂ ਤੈਨੂੰ ਪਿੰਡ ਗੋਲੀ ਮਾਰ ਦੇਣੀ ਹੈ। ਤੇ ਅਸੀਂ ਮੁੜ ਕੇ ਇੱਥੋਂ ਚਲੇ ਗਏ ਤੇ ਅਸੀਂ ਜਾ ਕੇ ਤੇ ਮਤਲਬ ਥਾਣੇ ਦਰਖਾਸਤ ਦਿੱਤੀ। ਪ੍ਰਸ਼ਾਸਨ ਨੂੰ ਅਸੀਂ ਇਹ ਗੱਲ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਸਾਡੇ ਗਾੜੀ ਜੋ ਵੀ ਸਾਡਾ ਮਸਲਾ ਹੈ, ਇਹ ਮਤਲਬ ਸਾਨੂੰ ਖਤਰਾ ਹੈ ਇਹਨਾਂ ਤੋਂ। ਸਾਨੂੰ ਅਜੇ ਵੀ ਧਮਕੀਆਂ ਦੇ ਕੇ ਗਏ ਨੇ ਵੀ ਤੁਸੀਂ ਕੀ ਕਰ ਲਓਗੇ ਥਾਣੇ ਜਾ ਕੇ, ਕੀ ਕਰ ਲਓਗੇ, ਜਾਇਓ ਥਾਣੇ, ਚਲੇ ਜਾਓ ਥਾਣੇ। ਅਸੀਂ ਹਾਰ ਕੇ ਡਰਦੇ ਗਏ ਹਾਂ। 24 ਸਾਲਾਂ ਬਾਅਦ ਉਹਦਾ ਬੱਚਾ ਆਇਆ, ਜੇ ਉਹਨੂੰ ਬਾਈ ਚਾਂਸ ਗੋਲੀ ਵੱਜ ਜਾਂਦੀ ਤੇ ਮੇਰੇ ਭਰਾ ਦਾ ਕੀ ਬਣਨਾ? ਤੇ ਇਹੋ ਗੱਲ ਕਰਕੇ ਤੇ ਉਹ ਚਲ ਗਏ, ਆਂਦੇ ਵੀ ਤੁਹਾਨੂੰ ਗੋਲੀ ਜ਼ਰੂਰ ਮਾਰਨੀ ਹੈ, ਤੁਸੀਂ ਪਿੰਡ ਜ਼ਰੂਰ ਆਇਓ।
ਇਹ ਸਾਨੂੰ ਲਿਖਾਇਆ ਉਹਨਾਂ ਨੇ ਤੇ ਇਹਨਾਂ ਦਾ ਕੋਈ ਰਸਤੇ ਤੋਂ ਤਕਰਾਰ ਹੈ, ਪਰ ਅਸੀਂ ਮੌਕੇ ਤੇ ਪਹਿਲਾਂ ਰੇਡ ਕਰਨ ਚੱਲੇ ਆ, ਫਿਰ ਤੁਹਾਨੂੰ ਆਣ ਕੇ ਦੱਸ ਦਿੰਦੇ ਸਾਰੀ ਗੱਲ।
ਨਹੀਂ, ਖੋਲ ਬਰਾਮਦ ਹੋਏ ਆ?
ਖੋਲ ਬਰਾਮਦ ਹੋਏ ਤਿੰਨ ਖੋਲ।